ਕੋਟਕਪੂਰਾ ਦਾ ਇਲਾਕਾ ਸਰਕਾਰੀ ਬਾਗ, ਜੋ ਸਿਰਫ ਹੁਣ ਇਤਿਹਾਸ ਦੇ ਪੰਨਿਆਂ ਦੇ ਉੱਤੇ ਹੀ ਦਰਜ ਹੋ ਕੇ ਰਹਿ ਗਿਆ ਤੇ ਮੌਜੂਦਾ ਸਮੇਂ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਕਿ ਕੋਟਕਪੂਰਾ ਦੇ ਵਿੱਚ ਸਰਕਾਰੀ ਬਾਗ ਨਾਂ ਦਾ ਕੋਈ ਇਲਾਕਾ ਹੋਇਆ ਕਰਦਾ ਸੀ। ਜਿਸ ਜਗ੍ਹਾ ਤੇ ਹੁਣ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਹੈ, ਇਹ ਪੂਰਾ ਇਲਾਕਾ ਸਰਕਾਰੀ ਬਾਗ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਆਇਨਾ ਏ ਬਰਾੜ ਬੰਸ ਕਿਤਾਬ ਦੇ ਵਿੱਚ ਜ਼ਿਕਰ ਹੈ ਕਿ ਰਾਜਾ ਬਿਕਰਮ ਸਿੰਘ, ਜਿਸ ਦਾ ਰਾਜ ਅਠਾਰਾਂ ਸੌ ਚੁਹੱਤਰ ਤੋਂ ਲੈ ਕੇ ਅਠਾਰਾਂ ਸੌ ਅਠਾਨਵੇਂ ਤੱਕ ਰਿਹਾ, ਉਹ ਹਰ ਸਾਲ ਕੁਝ ਨਾ ਕੁਝ ਸਮਾਂ ਕੋਟਕਪੂਰੇ ਠਹਿਰਿਆ ਕਰਦਾ ਸੀ, ਜਿਸ ਲਈ ਉਸਨੇ ਆਪਣੀ ਬਾਗ ਵਾਲੀ ਕੋਠੀ ਦੇ ਵਿੱਚ ਵਾਧਾ ਕੀਤਾ ਅਤੇ ਇੱਥੇ ਕੁਝ ਹੋਰ ਇਮਾਰਤਾਂ ਦੀ ਉਸਾਰੀ ਕਰਵਾਈ। ਹੁਣ ਇਸ ਸਰਕਾਰੀ ਬਾਗ ਵਿੱਚੋਂ ਸਿਰਫ ਇੱਕ ਦਰਵਾਜ਼ਾ, ਗੋਲ ਮਹਿਲ, ਛਤਰੀ ਅਤੇ ਦੋ ਮੰਜ਼ਿਲਾ ਇਮਾਰਤ ਹੀ ਬਾਕੀ ਬਚੇ ਨੇ। ਬਾਕੀ ਸਭ ਕੁਝ ਇਤਿਹਾਸ ਦੇ ਪੰਨਿਆਂ ਦੇ ਉੱਤੇ ਉਕਰਿਆ ਹੀ ਰਹਿ ਗਿਆ ਹੈ। ਇਸ ਸਕੂਲ ਦੇ ਵਿੱਚ ਸਥਿਤ ਗੋਲ ਇਮਾਰਤ ਦੀ ਹਾਲਤ ਵੀ ਹੁਣ ਕੋਈ ਜ਼ਿਆਦਾ ਵਧੀਆ ਨਹੀਂ ਰਹੀ। ਇਸ ਦੀਆਂ ਛੱਤਾਂ ਲਗਭਗ ਡਿੱਗ ਚੁੱਕੀਆਂ ਨੇ। ਇੱਕ ਦੋ ਕਮਰਿਆਂ ਦੀਆਂ ਛੱਤਾਂ ਹੀ ਬਾਕੀ ਨੇ। ਇਸ ਦੇ ਵਿੱਚ ਕਾਫੀ ਕਮਰੇ ਹੋਇਆ ਕਰਦੇ ਸੀ, ਹੁਣ ਇਹ ਕਮਰੇ ਖਸਤਾ ਹਾਲ ਹੋ ਗਏ ਨੇ।
ਇਸ ਗੋਲ ਇਮਾਰਤ ਦੇ ਬਿਲਕੁਲ ਸਾਹਮਣੇ ਬਣੇ ਚਬੂਤਰੇ ਤੇ ਇੱਕ ਛਤਰੀ ਬਣੀ ਹੋਈ ਹੈ, ਜਿਸ ਦੀ ਲੋਕ ਪੂਜਾ ਕਰਦੇ ਨੇ ਤੇ ਸਥਾਨਕ ਲੋਕ ਇਸ ਨੂੰ ਰਾਜਾ ਵਜ਼ੀਰ ਸਿੰਘ ਦੀ ਸਮਾਧੀ ਕਹਿੰਦੇ ਨੇ, ਪਰ ਅਸਲ ਦੇ ਵਿੱਚ ਉਸ ਦੀ ਸਮਾਧੀ ਤਾਂ ਕੁਰੂਕਸ਼ੇਤਰ ਦੇ ਨੇੜੇ ਥਾਣੇਸਰ ਦੇ ਵਿੱਚ ਮੌਜੂਦ ਹੈ। ਗੋਲ ਮਹਿਲ ਦੇ ਬਿਲਕੁਲ ਸਾਹਮਣੇ ਸਥਿਤ ਹੈ ਸ਼ਾਹੀ ਹਮਾਮ। ਭਾਵੇਂ ਇਸ ਦੋ ਮੰਜ਼ਿਲਾ ਇਮਾਰਤ ਦੀ ਹੁਣ ਸਥਿਤੀ ਬੜੀ ਨਾਜ਼ੁਕ ਹੋ ਗਈ ਹੈ, ਪਰ ਕਦੇ ਸਮਾਂ ਸੀ ਕਿ ਇਸ ਪਤਲੀਆਂ ਇੱਟਾਂ ਦੀ ਬਣੀ ਦੋ ਮੰਜ਼ਿਲਾ ਸ਼ਾਹੀ ਇਮਾਰਤ ਨੂੰ ਦੂਰੋਂ ਦੇਖਣ ਨੂੰ ਵੀ ਲੋਕ ਤਰਸਦੇ ਹੋਣਗੇ। ਇਸ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਪਰ ਫਿਰ ਵੀ ਇਹ ਖੰਡਰ ਬਣੀ ਇਮਾਰਤ ਇਤਿਹਾਸ ਦੀ ਗਵਾਹ ਬਣ ਕੇ ਕੋਟ ਕਪੂਰੇ ਦੀ ਹਿੱਕ ਦੇ ਉੱਤੇ ਖੜ੍ਹੀ ਹੋਈ ਹੈ।
ਇਹ ਇਮਾਰਤ ਜਿੰਨੀ ਕੁ ਬਾਕੀ ਬਚੀ ਹੈ, ਇਹ ਸਿਰਫ ਇਸ ਕਰਕੇ ਹੀ ਬਾਕੀ ਬਚ ਪਾਈ ਹੈ ਕਿਉਂਕਿ ਇਹ ਸਕੂਲ ਦੇ ਪ੍ਰੀਮਿਸਿਸ ਦੇ ਵਿੱਚ ਮੌਜੂਦ ਹੈ। ਜੇਕਰ ਸਕੂਲ ਤੋਂ ਬਾਹਰ ਹੁੰਦੀ ਤਾਂ ਲੋਕ ਇਸ ਦੀਆਂ ਇੱਟਾਂ ਵੀ ਪੱਟ ਕੇ ਲੈ ਜਾਂਦੇ। ਜੇਕਰ ਥੋੜ੍ਹਾ ਧਿਆਨ ਦਿੱਤਾ ਜਾਵੇ ਅਤੇ ਇਹਨਾਂ ਦੀ ਸੰਭਾਲ ਕੀਤੀ ਜਾਵੇ, ਇਹਨਾਂ ਇਮਾਰਤਾਂ ਦੀ ਮੁਰੰਮਤ ਕੀਤੀ ਜਾਵੇ, ਤਾਂ ਇਹ ਟੂਰਿਜ਼ਮ ਦਾ ਇੱਕ ਚੰਗਾ ਸਪੋਟ ਹੋ ਸਕਦੀਆਂ ਨੇ। ਦੇਸ਼ ਦੇ ਨਾਲ ਨਾਲ ਵਿਦੇਸ਼ਾਂ 'ਚੋਂ ਵੀ ਸੈਲਾਨੀ ਇਹਨਾਂ ਨੂੰ ਦੇਖਣ ਦੇ ਵਾਸਤੇ ਆ ਸਕਦੇ ਨੇ। ਇਹ ਉਹ ਪੌੜੀਆਂ ਨੇ ਜਿਨ੍ਹਾਂ ਤੋਂ ਕਦੇ ਰਾਣੀ ਉੱਪਰ ਚੜ੍ਹਿਆ ਕਰਦੀ ਹੋਵੇਗੀ ਅਤੇ ਹੁਣ ਇਹਦੇ ਵਿੱਚ ਬੋਹੜ ਉੱਗ ਆਏ ਨੇ। ਦਰਵਾਜ਼ੇ ਦੇ ਵਿੱਚੋਂ ਲੰਘ ਕੇ ਜਦੋਂ ਅਸੀਂ ਇਸ ਦੇ ਅੰਦਰ ਦੀ ਹਾਲਤ ਦੇਖਦੇ ਹਾਂ ਤਾਂ ਸਾਨੂੰ ਇਸ ਦੇ ਉੱਤੇ ਤਰਸ ਆਉਂਦਾ ਹੈ, ਕਿਉਂਕਿ ਇਸ ਦੀ ਡਿੱਗ ਰਹੀ ਛੱਤ ਨੂੰ ਸ਼ਤੀਰ ਦੇ ਨਾਲ ਸਪੋਰਟ ਦੇ ਕੇ ਖੜ੍ਹਾਇਆ ਗਿਆ ਹੈ ਅਤੇ ਇਹ ਇਮਾਰਤ ਜੇਕਰ ਹਾਲੇ ਵੀ ਨਾ ਸੰਭਾਲੀ ਗਈ ਤਾਂ ਕਿਸੇ ਵੇਲੇ ਵੀ ਇਹ ਸਾਡਾ ਇਤਿਹਾਸ ਢਹਿ ਢੇਰੀ ਹੋ ਸਕਦਾ ਹੈ। ਜਿਵੇਂ ਸਾਡੇ ਕੋਲ ਸਿੱਖ ਇਤਿਹਾਸ ਦੀਆਂ ਬਹੁਤ ਘੱਟ ਨਿਸ਼ਾਨੀਆਂ ਬਾਕੀ ਬਚੀਆਂ ਨੇ, ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਫਰੀਦਕੋਟ ਰਿਆਸਤ ਦੀਆਂ ਨਿਸ਼ਾਨੀਆਂ ਵੀ ਅਲੋਪ ਹੋ ਜਾਣਗੀਆਂ। ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਸਿੱਖ ਇਤਿਹਾਸ ਸਭ ਤੋਂ ਨਵਾਂ ਇਤਿਹਾਸ, ਪਰ ਨਿਸ਼ਾਨੀਆਂ ਅਤੇ ਯਾਦਗਾਰਾਂ ਰੱਖਣ ਦੇ ਵਿੱਚ ਅਸੀਂ ਫੇਲ ਹੋਏ ਹਾਂ ਜਾਂ ਅਸੀਂ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋਏ ਹਾਂ। ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪਏਗਾ ਕਿ ਅਸੀਂ ਖਤਮ ਹੁੰਦੇ ਜਾ ਰਹੇ ਇਤਿਹਾਸ ਨੂੰ ਸੰਭਾਲ ਸਕੀਏ। ਜੇਕਰ ਅਸੀਂ ਇਤਿਹਾਸ ਨੂੰ ਨਾ ਸੰਭਾਲਿਆ ਤਾਂ ਅਸੀਂ ਆਪਣਿਆਂ ਕੌਮਾਂ ਨੂੰ, ਆਪਣੇ ਵਾਰਸਾਂ ਨੂੰ ਕੁਝ ਵੀ ਨਹੀਂ ਦੇ ਕੇ ਜਾਵਾਂਗੇ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹਨਾਂ ਦਾ ਨਾਮੋ ਨਿਸ਼ਾਨ ਇਸ ਦੁਨੀਆ ਤੋਂ ਖਤਮ ਹੋ ਜਾਂਦਾ ਹੈ। ਇਸ ਲਈ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਓ।
ਇਸ ਹਮਾਮ ਦੇ ਵਿੱਚ ਪਾਣੀ ਦੀ ਸਪਲਾਈ ਦੇ ਲਈ ਉਸ ਸਮੇਂ ਇੱਕ ਵਿਸ਼ੇਸ਼ ਖੂਹ ਖੋਦਿਆ ਗਿਆ ਸੀ। ਸਕੂਲ ਦੇ ਇੱਕ ਟੀਚਰ ਦੇ ਵੱਲੋਂ ਸਾਨੂੰ ਉਹ ਸਕੂਲ ਵੀ ਦਿਖਾਇਆ ਜਾ ਰਿਹਾ ਹੈ ਜਿੱਥੋਂ ਇਸ ਹਮਾਮ ਦੇ ਵਿੱਚ ਪਾਣੀ ਸਪਲਾਈ ਹੋਇਆ ਕਰਦਾ ਸੀ, ਤੇ ਇਹ ਹੈ ਉਹ ਪੁਰਾਤਨ ਖੂਹ, ਇੱਥੋਂ ਪਾਣੀ ਸਪਲਾਇਆ ਸਪਲਾਈ ਹੋਇਆ ਕਰਦਾ ਸੀ ਹਮਾਮ ਨੂੰ।
ਆਹੀ ਨਹੀਂ ਸੀ ਉਹ। ਅੱਛਾ,
ਹੁਣ ਸਕੂਲ ਮੈਨੇਜਮੈਂਟ ਦੇ ਵੱਲੋਂ ਇਸ ਨੂੰ ਉੱਪਰ ਤੋਂ ਕਵਰ ਕਰ ਦਿੱਤਾ ਗਿਆ ਤਾਂ ਕਿ ਕੋਈ ਬੱਚਾ ਇਸ ਦੇ ਵਿੱਚ ਨਾ ਡਿੱਗ ਪਵੇ।
ਇੱਕ ਇੱਧਰ ਇੱਧਰ ਵੀ ਬਣਿਆ ਪਿਆ ਖੂਹ।
ਸਮਿਆਂ ਦੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਇਤਿਹਾਸਕ ਇਮਾਰਤਾਂ ਵੱਲ ਧਿਆਨ ਦੇ ਕੇ ਇਹਨਾਂ ਨੂੰ ਸੰਭਾਲਿਆ ਜਾਵੇ, ਇਹਨਾਂ ਨੂੰ ਪ੍ਰਚਾਰਿਆ ਜਾਵੇ ਤਾਂ ਕਿ ਇਹਨਾਂ ਨੂੰ ਦੇਖਣ ਵਾਸਤੇ ਲੋਕ ਇੱਥੇ ਆਉਣ ਅਤੇ ਸਾਡੇ ਪੰਜਾਬ ਦੀ ਆਰਥਿਕਤਾ ਦੇ।